ਆਉਣ ਵਾਲੇ ਸੀਜ਼ਨ 'ਚ 24-25 ਦੌਰਾਨ ਕੋਈ ਵੀ ਸੈਲਰ ਮਾਲਕ ਆਪਦੇ ਸੈਲਰਾਂ ਦੇ ਵਿੱਚ ਸਰਕਾਰ ਦਾ ਜਿਹੜਾ ਝੋਨਾ ਹੈ ਉਹ ਸਟੋਰ ਕਰਾਉਣ ਲਈ ਤਿਆਰ ਨਹੀਂ ਹੈ ਕਿ ਇਤੇ ਸਰਸੇ ਹਸਾਰ ਤੱਕ ਆਪਦਾ ਆਪਦੇ ਪੈਸਿਆਂ ਨਾਲ ਖਰਚਾ ਕਰਕੇ ਪਹਾੜਾ ਜੇਬ 'ਚੋਂ ਖਰਚ ਕੇ ਉੱਥੇ ਮਾਲ ਡਿਲੀਵਰ ਕਰਕੇ ਆਏ ਹੈ ਜੋ ਕਿ ਅਸੀਂ ਨਹੀਂ ਕਰਨਾ ਵਾਂਦਾ ਸੀ ਸਰਕਾਰ ਦਾ ਭੁਗਤਾਨ ਅਸੀਂ ਜੇਬ 'ਚੋਂ ਖਰਚਾ ਕਰਕੇ ਕਰਿਆ ਹੈ ਅਗਲੇ ਸਾਲ ਪੂਰਨ ਤੌਰ ਤੇ ਜ਼ਿਲ੍ਹਾ ਬਠਿੰਡਾ ਝੋਨੇ ਦਾ ਬਾਈਕਾਟ ਕਰੂ ਪਿਛਲੇ ਵਾਰ ਸਾਡੇ ਐਵਰੇਜ ਮਿਲਰ ਨੂੰ ਜੀ 50 ਲੱਖ ਰੁਪਏ ਦਾ ਘਟਾ ਹੈ। ਅੱਛਾ। ਅੱਲ ਦਾ ਇਹ ਨਹੀਂ ਕਿਰਪਾ ਅਰਦਾਸ ਕਰਦਾ ਪ੍ਰਭੂ ਚਾਰ ਚਾਰ ਪ੍ਰਭੂ। ਇਹ ਨਾ ਅਮਾ ਜੀ ਕੀ ਕਰਨਾ ਚਾਹੁੰਦੇ ਹਾਂ। ਹਾਂ। ਓਕੇ। ਹਾਂ ਜੀ ਕੀ ਨਾ ਅਮਾ ਦਾ ਕੀ ਕੰਨਾ ਜਮੇ ਜੀ ਤੁਸੀਂ ਅੱਜ ਅੱਜ ਪਹੁੰਚੇ ਹੋ। ਨਾਰਾਇਣਗਰ ਜੀ ਰਾਜ ਪ੍ਰਧਾਨ ਰਾਜ ਸੈਲਰ ਐਸੋਸੀਏਸ਼ਨ ਬਸ਼ੰਡਾ। ਅਸੀਂ ਸਾਰੇ ਮਿਲਰ ਅੱਜ ਡੀ ਸਭ ਨੂੰ ਮੰਗ ਪੱਤਰ ਦੇਣ ਆਏ ਸੀ ਤੇ ਡੀ ਐਫ ਐਸ ਸੀ ਮੈਡਮ ਨੂੰ ਇਸ ਚੀਜ਼ ਤੋਂ ਦਿਆਂ ਤੇ ਕਰੋਨਾ ਆਏ ਸੀ ਉਹਨਾਂ ਦੇ ਵੀ ਇਸ ਸਾਲ ਜਿਹੜੀ ਮਿਲਿੰਗ ਹੈ ਸਾਡੀ ਉਹ ਬਹੁਤ ਲੇਟ ਹੋਈ ਪਿਛਲੇ ਸਾਲ ਦੀ ਜਿਹੜੀ 23 24 ਦੀ ਮਿਲਿੰਗ ਸੀ ਤੇ ਆਉਣ ਵਾਲੇ ਸੀਜ਼ਨ ਚ 24 25 ਦੌਰਾਨ ਕੋਈ ਵੀ ਸੈਲਰ ਮਾਲਕ ਆਪਦੇ ਸੈਲਰਾਂ ਦੇ ਵਿੱਚ ਸਰਕਾਰ ਦਾ ਜਿਹੜਾ ਝੋਨਾ ਹੈ ਉਹ ਸਟੋਰ ਕਰਾਉਣ ਲਈ ਤਿਆਰ ਨਹੀਂ ਹੈ ਕਿਉਂਕਿ ਪਿਛਲੇ ਸਾਲ ਸੈਲਰਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਕਿਸੇ ਨੇ ਵੀ ਅਥਾਰਟੀ ਨੇ ਕਿਸੇ ਅਫਸਰ ਸਾਹਿਬਾਨ ਨੇ ਕਿਸੇ ਐਫਸੀਆਈ ਦੇ ਅਫਸਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਸਾਡਾ ਕੋਈ ਸਾਥ ਨਹੀਂ ਦਿੱਤਾ ਮਿਲਰ ਦੁਖੀ ਹੋ ਕੇ ਇੱਥੇ ਸਪੇਸ ਨਾ ਹੋਣ ਕਰਕੇ ਹਰਿਆਣੇ ਚ 70-80 ਕਿਲੋਮੀਟਰ ਦੀ ਦੂਰੀ ਤੇ ਸਰਸੇ ਹਸਾਰ ਤੱਕ ਆਪਦਾ ਆਪਦੇ ਪੈਸਿਆਂ ਨਾਲ ਖਰਚਾ ਕਰਕੇ ਪਹਾੜਾ ਜੇਬ ਚੋਂ ਖਰਚ ਕੇ ਉੱਥੇ ਮਾਲ ਡਿਲੀਵਰ ਕਰਕੇ ਆਏ ਐ ਜੋ ਕਿ ਅਸੀਂ ਨਹੀਂ ਕਰਨਾ ਵਾਂਦਾ ਸੀ ਸਰਕਾਰ ਦਾ ਭੁਗਤਾਨ ਅਸੀਂ ਜੇਬ ਚੋਂ ਖਰਚਾ ਕਰਕੇ ਕਰਿਆ ਇਹ ਸਾਲ ਅਸੀਂ ਘਾਟਾ ਸਹਿ ਲਿਆ ਮਿਲਰ ਹੋਰ ਅਗਲੇ ਸਾਲ ਕੋਈ ਘਾਟਾ ਪਾਉਣ ਨੂੰ ਤਿਆਰ ਨਹੀਂ ਅਸੀਂ ਅਗਲੇ ਸਾਲ ਪੂਰਨ ਤੌਰ ਤੇ ਜ਼ਿਲ੍ਹਾ ਬਠਿੰਡਾ ਛੋਣੇ ਦਾ ਬਾਈਕਾਟ ਕਰ ਕਿੰਨੇ ਕਿ ਜਿਹੜੇ ਹੈਗੇ ਤੁਹਾਡੇ ਸ਼ੈਡਰ ਨੇ ਜਿੰਨਾ ਵੱਲੋਂ ਬਾਈਕਾਟ ਕੀਤਾ ਜਾਊਗਾ ਤੇ ਅੱਗੇ ਰਣਨੀਤੀ ਕੀ ਆ ਤੁਹਾਡੀ ਜੋ ਹਾਲਾਤ ਨੇ ਇੰਡਸਟਰੀ ਦੇ ਲਗਭਗ 500 ਸ਼ੈਲਰ ਹੈ ਜੀ ਜਿਲ੍ਹੇ 'ਚ ਸਾਨੂੰ ਨਹੀਂ ਲੱਗਦਾ ਵੀ ਕੋਈ ਵੀ ਸ਼ੈਲਰ ਮਿਲਿੰਗ ਕਰਨ ਨੂੰ ਤਿਆਰ ਹੋਊਗਾ ਜਿਹੜੇ ਅੱਜ ਦੇ ਹਾਲਾਤ ਐ ਅਸੀਂ ਜਿਹੜੀਆਂ ਕੋਈ ਮੰਗਾਂ ਲਿਖ ਕੇ ਦੇ ਕੇ ਆਏ ਜੇ ਕੋਈ ਸਰਕਾਰ ਲਗਭਗ ਅਜੇ 3 ਮਹੀਨੇ ਰਹਿੰਦੇ ਆ ਨਾਵਾਂ 'ਚ 15 ਅਕਤੂਬਰ ਤੋਂ ਬਾਅਦ ਵਾਜੋ ਨਾ ਆਉਂਦਾ ਮੰਡੀਆਂ 'ਚ ਜੇ ਸਰਕਾਰ ਸਿਆਣੀ ਹੋਈ ਤਾਂ ਸਾਡੀਆਂ ਮੰਗਾਂ ਤੇ ਗੌਰ ਕਰੂਗੀ ਫੇਰ ਹੀ ਬੰਦੇ ਮਿਲਿੰਗ ਕਰਨਗੇ ਆਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ ਇੰਨਾ ਹਾਲਾਤਾਂ 'ਚ ਕੋਈ ਬੰਦਾ ਮਿਲਿੰਗ ਕਰਨ ਨੂੰ ਤਿਆਰ ਹੋਊਗਾ ਜਾਂ ਕੋਈ ਆਪਦਾ ਸ਼ੈਲਰ ਕਾਰੋਬਾਰ ਗੈਣੇ ਰੱਖ ਕੇ ਸਰਕਾਰ ਦੀ ਮਿਲਣ ਕਰੂ ਸਾਨੂੰ ਤਾਂ ਲੱਗਦਾ ਕਿੰਨਾ ਘਾਟਾ ਪਿਆ ਪਿਛਲੀ ਵਾਰ ਦਾ ਤੁਹਾਡਾ ਸਿੱਧਾ ਪਿਛਲੇ ਵਾਰ ਸਾਡੇ ਐਵਰੇਜ ਮਿੱਲਰ ਨੂੰ ਜੀ 50 ਲੱਖ ਰੁਪਏ ਦਾ ਘਾਟਾ ਹੈ ਅੱਛਾ ਸਰਕਾਰ ਤਾਂ ਕਹਿੰਦੀ ਇੰਡਸਟਰੀ ਡਿਵੈਲਪ ਕਰ ਰਹੀ ਹੈ ਜੋ ਹਾਲਾਤ ਨੇ ਆਸਾਂ ਤੋਂ ਇੰਡਸਟਰੀ ਜਿਹੜੀ ਬਰਬਾਦ ਹੋਣ ਦੇ ਕੰਡੇ ਤੇ ਆ ਤਾ ਜੇ ਕੋਈ ਵਾਪਾ ਵਪਾਰੀ ਦੀ ਗੱਲ ਨਹੀਂ ਸੁਣਾਗੇ ਜੀ ਕਿਸੇ ਵਪਾਰੀ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇਵਾਂਗੇ ਤੇ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਇੰਡਸਟਰੀ ਡਿਵੈਲਪ ਹੋ ਰਹੀ ਹੈ ਜਾਂ ਹੋਊਗੀ ਨਾ ਹੀ ਪੰਜਾਬ ਡਿਵੈਲਪ ਹੋ ਰਹੀ ਹੈ ਨਾ ਹੋਵੇ ਜੇ ਇਹ ਹਾਲਾਤ ਰਹੇ ਕਿੰਨੇ ਕਿਛਲ ਪੰਜਾਬ ਚ ਤਾਂ 55000 ਲ ਰ ਹੈ ਸਾਰੇ ਪੰਜਾਬ ਚ ਜੀ ਬਠਿੰਡਾ ਜ਼ਿਲ੍ਹਾ ਜਿਹੜਾ ਮੈਂ 50 ਲੱਖ ਘਾਟਾ ਕਹਿੰਦਾ ਕੁਝ ਚੰਗਾ ਹੈ ਬਾਕੀ ਡਿਸਟ੍ਰਿਕਟਾਂ ਚ ਦਾ ਗਰਦਾਸਪੁਰ ਪਠਾਨਕੋਟ ਨਈਵਾਲਾ 2-2 ਕਰੋੜ ਰੁਪਏ ਦਾ ਲਾਸ ਹੈ ਮਿਲਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਉਹ ਆਪਦੇ ਪੈਰਾਂ ਸਿਰ ਖੜੇ ਹੋਏ ਜਾਣਗੇ ਥੈਂਕ ਯੂ ਆਪ ਗੱਲ